ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸ਼ਹੀਦ ਪਿੰਡ ਬਿਲਕੁਲ ਲਾਗੇ ਹੈਗਾ ਦੋਸਤੋ, ਠੀਕ ਹੈ ਜੀ। ਤੇ ਬਰਵਾਲਾ ਚੀਮਾ ਵੀ ਥੋੜੀ ਦੂਰੀ ਤੇ ਪਿੰਡ ਹੈਗਾ। ਵੀਰ ਗੁਰਪ੍ਰੀਤ ਸਿੰਘ ਦੇ ਕੋਲੇ ਆਏ ਆ ਦੋਸਤੋ, ਲਾਟੀ ਡੇਅਰੀ ਫਾਰਮ ਆ। ਇਸ ਘਰੋਂ ਦੋਸਤੋ ਆਪਾਂ ਪਹਿਲਾਂ ਵੀ ਵੀਡੀਓ ਕਾਫੀ ਅਪਲੋਡ ਕੀਤੀਆਂ ਨੇ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਵਹਿੜਾਂ ਦਿਖਾ ਦਾਂਗੇ, ਇੱਕ ਝੋਟੀ ਦਿਖਾਵਾਂਗੇ, ਬਿਲਕੁਲ ਸੂਈ ਸਵਾਈ ਆ, ਠੀਕ ਹੈ ਜੀ। ਤੇ ਅੱਠ ਅਪ੍ਰੈਲ ਨੂੰ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ। ਸਮਾਂ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਲਓ, ਡੇਢ ਵਜੇ ਦਾ ਜਿਹੜਾ ਦੋਸਤੋ ਦੁਪਹਿਰ ਦਾ ਸਮਾਂ ਹੈਗਾ। ਪੂਰੀ ਗੱਲਬਾਤ ਆਪਾਂ ਵੀਰ ਗੁਰਪ੍ਰੀਤ ਦੇ ਨਾਲ ਕਰਾਂਗੇ। ਹਰ ਵਾਰ ਦੀ ਤਰ੍ਹਾਂ ਦੋਸਤੋ ਇਨਫੋਰਮੇਸ਼ਨ ਜਿਹੜੀ ਹੈਗੀ ਆ ਵੀਰ ਗੁਰਪ੍ਰੀਤ ਦੇ ਕੋਲੋਂ ਆਪਾਂ ਲੈ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਜਿਹੜੀ ਵਹਿੜ ਤੁਹਾਨੂੰ ਖਾਸ ਤੌਰ ਤੇ ਪਸੰਦ ਆਊਗੀ, ਉਹਦੀ ਚੁਆਈ ਜਾਂ ਦੋ ਟਾਈਮ ਦੀ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ, ਠੀਕ ਹੈ ਜੀ। ਜਿਹੜਾ ਪਸ਼ੂ ਖਾਸ ਤੌਰ ਤੇ ਸੂਣ ਵਾਲਾ ਹੁੰਦਾ, ਹਰ ਹਰ ਵਾਰ ਦੀ ਤਰ੍ਹਾਂ ਇੱਕ ਅਪੀਲ ਹੁੰਦੀ ਹੈ ਵੀ ਉਹਨੂੰ ਜਿਹੜੀ ਤਿੱਪ ਕੇ ਤਸੱਲੀ ਆ ਜ਼ਰੂਰ ਕਰ ਲਿਆ ਕਰੋ, ਠੀਕ ਹੈ ਜੀ। ਆਜੋ ਸ਼ੁਰੂਆਤ ਕਰਦੇ ਹਾਂ, ਗੱਲਬਾਤ ਕਰਦੇ ਹਾਂ ਵੀਰ ਗੁਰਪ੍ਰੀਤ ਦੇ ਨਾਲ ਇਹਨਾਂ ਰਿਗਾਰਡਿੰਗ ਸਮਝ ਕੇ। ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਵੀਰ, ਕੀ ਹਾਲ ਚਾਲ ਨੇ?
ਬਹੁਤ ਵਧੀਆ ਭਰਾ, ਠੀਕ ਠਾਕ ਹੋ? ਕਾਇਮ?
ਮੈਂ ਚੜ੍ਹਦੀ ਕਲਾ।
ਠੀਕ ਆ। ਅੱਛਾ ਵੀਰ ਗੁਰਪ੍ਰੀਤ, ਅੱਜ ਪਸ਼ੂ ਆਪਣੇ ਕੋਲ ਤਿੰਨ ਤਾਂ ਵਹਿੜਾਂ ਨੇ, ਇੱਕ ਇੱਕ ਨੀਲੀ ਰਾਵੀ ਦੀ ਝੋਟੀ ਆ ਗਈ, ਸੂਈ ਸਵਾਈ ਹੈ, ਮਗਰ ਵੀ ਕੱਟੀ ਆ, ਠੀਕ ਆ ਜੀ।
ਹਾਂ, ਇੱਕ ਨੀਲੀ ਰਾਵੀ ਦੀ ਝੋਟੀ। ਹਾਂਜੀ, ਸੂਈ ਸੂਈ ਮਗਰ ਵੀ ਕੱਟੀ। ਹਾਂਜੀ
ਬਹੁਤੇ ਵੀਰ ਭਰਾਵਾਂ ਦੀ ਜਿਹੜੀ ਆ ਦੋਸਤੋ ਡਿਮਾਂਡ ਹੁੰਦੀ ਆ, ਠੀਕ ਆ।
ਹਾਂਜੀ।
ਤੇ ਇੱਕ ਤੁਹਾਨੂੰ ਲਾਸਟ ਤੇ ਆਪਾਂ ਜਿਹੜੀ ਮੱਝ ਦਿਖਾ ਦਾਂਗੇ, ਠੀਕ ਆ। ਸੋ ਵੀਰ ਗੁਰਪ੍ਰੀਤ ਆਜੋ, ਪਹਿਲੇ ਨੰਬਰ ਤੇ ਇੱਕ ਬਿਲਕੁਲ ਵੱਡੇ ਕੱਦ ਕਾਠ ਦੇ ਵਿੱਚ ਆ, ਬਲੈਕ ਰੰਗ ਦੇ ਵਿੱਚ, ਕਾਲੇ ਰੰਗ ਦੇ ਵਿੱਚ ਜਿਹੜੀ ਦੋਸਤੋ ਆਪਾਂ ਤੁਹਾਨੂੰ ਵਹਿੜ ਦਿਖਾ ਰਹੇ ਆ, ਠੀਕ ਆ। ਗੁਰਪ੍ਰੀਤ ਵੀਰੇ, ਕੀ ਡਿਟੇਲ ਇਹਦੀ?
ਇਹ ਦੂਜੇ ਸੂਏ ਸੂਈ ਆ।
ਹੂੰ
ਪਹਿਲੇ ਸੂਏ ਨੇ ਚੌਵੀ ਪੱਚੀ ਲੀਟਰ ਦੁੱਧ ਦਿੱਤਾ ਵਾ।
ਠੀਕ ਹੈ ਜੀ।
ਐਰਕੀ ਉਮੀਦ ਆ ਵੀ ਇਹ ਸਤਾਈ ਅਠਾਈ ਤਾਂ ਨਾਰਮਲ ਹੀ ਕਰੂਗੀ।
ਦੂਜੇ ਸੂਬੇ ਦੇ ਵਿੱਚ ਆ।
ਹਾਂਜੀ, ਇਹ ਪਰਸੋਂ ਸ਼ਾਮੀ ਸੂਈ ਆ।
ਦਿਨ ਕਿੰਨੇ ਕੁ ਹੋ ਗਏ ਸੂਈ ਨੂੰ? ਪਰਸੋਂ ਸ਼ਾਮੀ ਸੂਈ ਆ।
ਹਾਂਜੀ,
ਹੁਣ ਬੌਲੇ ਦੇ ਵਿੱਚ ਕਿੰਨਾ ਨੈਟ ਚਵਾਵਾਂਗੇ ਆਪਾਂ ਜਿਹੜਾ?
ਅਠਾਰਾਂ ਉੱਨੀ ਲੀਟਰ ਹੈਗਾ ਨਾਰਮਲ।
ਅਠਾਰਾਂ ਉੱਨੀ ਲੀਟਰ।
ਹਾਂਜੀ, ਨਹੀਂ ਇਹਦੇ ਮਗਰ ਵੱਛਾ ਆ ਗਿਆ।
ਥੱਲੇ ਬੱਚਾ ਕੀ ਆ ਗਿਆ ਜੀ? ਬੱਚਾ ਹੈ, ਠੀਕ ਹੈ।
ਹਾਂਜੀ
ਥੱਲੇ ਜਿਹੜਾ ਦੋਸਤੋ ਬੱਚਾ ਹੈ ਉਹ ਬੱਚਾ ਹੈਗਾ ਮੇਲ ਕਾਫ ਆ, ਠੀਕ ਆ। ਸੈਕਿੰਡ ਟਾਈਮਰ ਜਿਹੜੀ ਵੈੜ ਆ, ਤੇ ਕੱਦ ਕਾਠ ਤੁਸੀਂ ਵੇਖੋਗੇ ਫੁੱਲ ਹਾਈਟ ਆ। ਨਾਰਮਲੀ ਆ ਆਪਾਂ ਜਿੱਥੋਂ ਵੀ ਤੁਹਾਨੂੰ ਦਿਖਾਉਣੇ ਆ, ਐਚ ਐਫ ਦੀ ਗੱਲ ਕਰ ਲਈਏ, ਫੁੱਲ ਵੱਡੀ ਵੈੜ ਹੈਗੀ ਆ ਕੱਦ ਕਾਠੀ 'ਚ, ਠੀਕ ਆ। ਸਤਾਈ ਛੱਬੀ ਲੀਟਰ ਪਹਿਲੇ ਸੂਬੇ ਦੀ ਮਿਲਕਿੰਗ ਜਿਹੜੀ ਆ ਛੱਬੀ ਸਤਾਈ ਲੀਟਰ ਸੀ ਜੀ, ਠੀਕ ਆ।
ਹਾਂਜੀ,
ਤੇ
ਐਰਕੀ ਤਾਂ ਰਾਜੀ ਰੋਜੀ, ਐਰਕੀ ਤਾਂ ਬੜੀ ਉਮੀਦ ਹੈ ਤੁਹਾਨੂੰ।
ਹੁਣ ਅਠਾਰਾਂ ਮਤਲਬ ਕਿ ਅਠਾਰਾਂ ਲੀਟਰ ਤੋਂ ਉੱਪਰ ਜਿਹੜਾ ਪਲੱਸ,
ਹਾਂ, ਅੱਜ ਤੇ ਸਾਡਾ ਤੀਜਾ ਡੰਗ ਹੀ ਆ, ਇਹਨਾਂ ਦਾ ਨਾਰਮਲ ਹੀ ਅਠਾਰਾਂ।
ਹਾਂਜੀ, ਬੋਲੇ ਦੇ ਵਿੱਚ ਹਨਾ, ਠੀਕ ਆ ਜੀ।
ਹਾਂਜੀ, ਬੌਲੇ ਦੇ ਵਿੱਚ।
ਬਾਕੀ ਆ ਫੇਸ ਕੁਆਲਿਟੀ ਦੇਖੋ, ਠੀਕ ਆ ਜੀ। ਤੇ ਆਹ ਕਰੋ ਚੈੱਕ ਜੀ। ਆਹ ਮਗਰ ਬੱਚਾ ਹੈਗਾ ਨਾ ਮੇਲ ਕਾਫ ਜੀ, ਠੀਕ, ਮੇਲ ਕਾਫ, ਠੀਕ ਹੈ ਥੱਲੇ, ਠੀਕ ਹੈ।
ਹਾਂਜੀ, ਇਹ ਮਿਲਕ ਆ ਗਿਆ।
ਖੋਲ੍ਹ ਕੇ ਦਿਖਾਈਏ ਵੀਰ ਨਾਲ। ਤੇ ਸਮਾਂ ਜਿਹੜਾ ਦੋਸਤੋ ਮੈਂ ਪਹਿਲਾਂ ਤੁਹਾਨੂੰ ਜ਼ਿਕਰ ਕਰਤਾ ਸੀ ਵੀ ਡੇਢ ਕੁ ਵਜੇ ਦਾ ਜਿਹੜਾ ਸਮਾਂ ਹੈਗਾ, ਠੀਕ ਆ। ਫੁੱਲ ਹਾਈਟ ਲੈਂਥ ਵਾਲੀ ਵੈੜ ਆ, ਆਰਡਰ ਦੀ ਕੁਆਲਿਟੀ ਹੈ ਬਿਲਕੁਲ ਤੁਹਾਡੇ ਸਾਹਮਣੇ ਆ ਦੋਸਤੋ। ਵਿੱਥ ਵਿਰਲ ਜਿਹੜੀ ਆ ਥਣਾਂ ਦੇ ਵਿੱਚ ਡਿਫਰੈਂਸ ਹੈਗਾ, ਉਹ ਵੀ ਸੋਹਣਾ, ਠੀਕ ਆ। ਬਿਲਕੁਲ ਨੋਕ ਵਾਲਾ ਚੌਂ ਥਣ ਜਿਹੜੇ ਆ ਬਿਲਕੁਲ ਪੀੜ੍ਹੀ ਦੇ ਪਾਵਿਆਂ ਵਾਂਗੂ ਜਿਹੜੇ ਥਣ ਲੱਗੇ ਹੈਗੇ ਆ, ਤੇ ਵਿੱਚੋਂ ਡਿਫਰੈਂਸ ਜਿਹੜਾ ਦੋਸਤੋ ਤਕਰੀਬਨ ਬਹੁਤ ਵਧੀਆ ਹੈਗਾ, ਠੀਕ ਆ। ਬਿਲਕੁਲ ਇੱਕੋ ਰੰਗ ਹੈਗੀ ਆ, ਬਲੈਕ ਵੈੜ ਆ। ਕੱਦ ਕਾਠ ਜਿਹੜਾ ਉੱਚਾ ਹੈਗਾ ਵੈੜ ਦਾ ਪ੍ਰੋਪਰ ਤੁਸੀਂ ਆ ਵੇਖ ਸਕਦੇ ਹੋ।
ਠੀਕ ਹੈ ਜੀ, ਠੀਕ ਆ। ਅੱਜ ਤੀਜਾ ਦਿਨ ਹੋ ਗਿਆ ਸੂਈ ਨੂੰ ਤੇ
ਹਾਂ, ਸਵੇਰੇ ਸਾਢੇ ਸੱਤ ਵਜੇ ਚਵਾਈ ਹੋਈ ਜੀ।
ਸਵੇਰੇ ਮਾਰਨਿੰਗ ਅੱਜ ਹੈ ਨਾ ਜੀ।
ਹਾਂਜੀ, ਮਾਰਨਿੰਗ।
ਠੀਕ ਆ, ਬਾਕੀ ਕੋਈ ਭੈਣ ਭਰਾ ਆਵੇ ਆਵੇ ਇੱਥੇ ਤਾਂ ਆਪਣੀ ਟਾਈਮ ਟੂ ਟਾਈਮ ਚਵਾਈ ਕਰੇ ਜੀ।
ਬੇ ਭਾਵੇਂ ਚਾਰ ਡੰਗ ਚੋ ਕੇ ਖੜੇ।
ਠੀਕ ਆ।
ਹਾਂਜੀ।
ਤੇ ਵੀਰੇ ਗੁਰਪ੍ਰੀਤ, ਕਿੰਨਾ ਕੁ ਲੈ ਦੇ ਮੁੱਲ, ਕਿੰਨੀ ਡਿਮਾਂਡ?
ਇਹ ਆਪਾਂ ਮੁੱਲ ਕਰਨ ਨੂੰ ਤਾਂ ਭਾਵੇਂ ਇਹਦਾ ਨੱਬੇ ਕਰਾ ਲਓ, ਭਾਵੇਂ ਪਚਾਨਵੇਂ, ਇਹਦਾ ਲੈਣ ਦੇਣ ਪਚਾਸੀ ਹਜ਼ਾਰ ਕਰਨਾ ਆਪਾਂ।
ਪਚਾਸੀ ਹਜ਼ਾਰ।
ਹਾਂਜੀ।
ਠੀਕ ਆ ਜੀ। ਤੇ ਬਿਲਕੁਲ ਵਧੀਆ ਠੀਕ ਭਾਅ ਪੜਤਾ ਕੇ ਹੋ ਜਾਊਗਾ ਵਿੱਚੋਂ ਮਾਨਤਾਨ ਜੀ ਦੇ?
ਨਹੀਂ, ਵਿੱਚੋਂ ਮਾਨਤਾਨ ਹੋਊਗਾ।
ਮਾਨਤਾਨ ਹੋ ਜਾਊਗਾ ਜੀ।
ਹਾਂ, ਮਾਨਤਾਨ ਕਰਾਂਗੇ ਵਿੱਚੋਂ, ਕੋਈ ਦੂਰੋਂ ਨੇੜੋਂ ਵੀਰ ਆਉਂਦਾ ਉਹਦਾ ਮਾਨਤਾਨ ਕਰਾਂਗੇ।
ਠੀਕ ਆ, ਠੀਕ। ਮਾਨਤਾਨ ਜਿਹੜਾ ਦੋਸਤੋ ਵਿੱਚੋਂ ਜਿੰਨੀ ਗੁੰਜਾਇਸ਼ ਆ ਉਹ ਜ਼ਰੂਰ ਕਰ ਦਿੱਤਾ ਜਾਊਗਾ। ਆਹ ਵੇਖੋ ਜੀ, ਆਹ ਥਣ ਦੇ ਸਾਈਜ਼ ਵੇਖੋ। ਠੀਕ ਆ ਜੀ, ਬਿਲਕੁਲ ਜਿਹੜਾ ਮੁੱਠੀ ਵਾਲਾ ਥਣ ਆ ਚਵਾਈ।
ਚਾਰ ਪਲੱਸ ਫੈਟ ਦੱਸਦੇ ਸੀ ਵੀ ਇਹਦੀ ਆਉਂਦੀ ਦੀ।
ਠੀਕ ਆ ਜੀ, ਪਿਛਲੇ ਸੂਬਿਆਂ ਦੇ ਵਿੱਚ ਜੀ।
ਹਾਂਜੀ, ਪਿਛਲੇ ਸੂਏ ਦੇ ਵਿੱਚ।
ਠੀਕ ਆ ਜੀ। ਤੇ ਚੰਗੀ ਵੈੜ ਆ, ਓਵਰਆਲ ਪੂਰੀ ਵੱਡੀ ਵੈੜ ਆ। ਠੀਕ ਆ, ਕੱਦ ਕਾਠੀ ਜਿਹੜਾ ਦੋਸਤੋ ਇੱਕ ਵਾਰੀ ਫੇਰ ਆਪਾਂ ਜਿਹੜਾ ਬਿਆਨ ਕਰ ਦਿੰਦੇ ਆ, ਫੁੱਲ ਹਾਈਟ ਦੇ ਵਿੱਚ ਆ, ਪੂਰੀ ਵੱਡੀ ਵੈੜ।
ਹਾਂ, ਪੂਰੀ ਵੱਡੀ। ਏਡੀਆਂ ਫਾਰਮ ਦੇ ਵਿੱਚ ਹੁੰਦੀਆਂ ਏਡੀਆਂ ਏਡੀਆਂ ਵੈੜਾਂ।
ਹੂੰ ਤੇ ਇਸ ਤੋਂ ਬਾਅਦ ਵੀਰ ਨੈਕਸਟ ਅਗਲੀ ਵੈੜ ਦੀ ਦਈਏ ਜਾਣਕਾਰੀ।
ਇਹ ਦੂਜੇ ਸੂਏ ਸੂਈ।
ਸੂਈ ਹੈ ਜੀ, ਦੂਜਾ ਸੂਆ,
ਹਾਂਜੀ। ਹਾਂ, ਇਹਨੂੰ ਅੱਜ ਦੂਜਾ ਦਿਨ ਸੂਈ ਨੂੰ।
ਦੂਜਾ ਦਿਨ ਅੱਜ, ਦੂਜੇ ਸੂਬੇ ਆ।
ਹਾਂਜੀ।
ਬੱਚਾ ਥੱਲੇ ਵੀਰ?
ਇਹਦਾ ਮਗਰ ਵੱਛੀ।
ਵੱਛੀ ਆ ਗਈ ਹੈ ਨਾ, ਵੱਛੀ ਆ ਜਿਹੜਾ ਬੱਚਾ ਦੋਸਤੋ ਫੀਮੇਲ ਆ।
ਹਾਂਜੀ, ਬਹੁਤ ਚੰਗੀ ਵੱਛੀ ਮਗਰ,
ਠੀਕ ਆ, ਫੀਮੇਲ ਕਾਫ ਆ। ਠੀਕ ਆ, ਤੇ ਦੂਜਾ ਦਿਨ ਅੱਜ, ਬਾਕੀ ਜੇਰ ਜੂਰ ਵੀਰ ਕੱਲ ਕੱਲ ਹੀ ਸੂਈ ਸੀ।
ਬਿਲਕੁਲ ਕਲੀਅਰ। ਹਾਂ, ਜੋ ਵੀ ਪਹਿਲੇ ਸੂਏ ਇਹਨੇ ਵੀ ਇੱਕੀ ਬਾਈ ਲੀਟਰ ਦਿੱਤਾ ਵਾ।
ਠੀਕ ਆ, ਤੇ ਬੋਲੇ ਦੁੱਧ ਜੀ।
ਹਾਂਜੀ,
ਠੀਕ ਆ, ਹੁਣ ਕੋਈ ਦੋ ਡੰਗ ਆਪਾਂ ਚਵਾਈ ਕੀਤੀ, ਥਣਾਂ ਦੀ ਕਿਵੇਂ ਆ ਜੀ?
ਬਿਲਕੁਲ ਓਕੇ ਚਵਾਈ, ਬਹੁਤ ਜ਼ਿਆਦਾ ਵਧੀਆ ਚਵਾਈ ਲੱਗੀ ਇਹਨੂੰ।
ਹੂੰ ਠੀਕ ਹੈ ਜੀ, ਆਹ ਕਰੋ ਚੈੱਕ ਜੀ।
ਥਣ ਭਾਂਡੇ ਦੀ Full guarantee.
ਠੀਕ ਹੈ ਜੀ। ਨਾਰਮਲੀ ਦੋਸਤੋ ਤੁਸੀਂ ਇਸ ਘਰੋਂ ਜਿਹੜੀਆਂ ਵਹਿੜਾਂ ਖਰੀਦਦੇ ਰਹਿੰਦੇ ਹੋ ਤੇ ਬਾਕੀ ਜਿਹੜੇ ਵੀਰ ਇੱਥੋਂ ਪਹਿਲਾਂ ਵੀ ਪਸ਼ੂ ਲੈ ਕੇ ਜਾ ਚੁੱਕੇ ਆ ਉਹਨਾਂ ਨੂੰ ਵੀ ਜਿਹੜਾ ਨਾਰਮਲੀ ਪਤਾ ਹੋਵੇਗਾ। ਠੀਕ ਹੈ ਜੀ, ਪਸ਼ੂ ਜਿੰਨਾ ਕਿਹਾ ਓਨਾ ਨਿਕਲਦਾ ਹੈਗਾ। ਠੀਕ ਹੈ, ਤੇ ਥਣ ਦੇਵੇ ਦੀ ਬਿਲਕੁਲ ਸਾਫ਼ ਆ, ਬਾਕੀ ਚਵਾਈ ਆ ਆ ਦੋ ਡੰਗ ਵੀਰਾਂ ਦਾ ਵੀ ਆਪਾਂ ਚਵਾਈ ਕਰ ਚੁੱਕੇ ਆ, ਦੋ ਤੇ ਤਿੰਨ ਡੰਗ ਚਵਾਈ ਹੋ ਗਈ ਆ। ਤੇ ਥਣਾਂ ਦੀ ਜਿਹੜੀ ਆ ਧਾਰ ਦੀ ਬਿਲਕੁਲ ਜਿਹੜੀ ਆ ਦੋਸਤੋ ਸਾਫ਼ ਨਿਕਲੀ ਆ। ਇਹਨੂੰ ਵੀ ਖੋਲ ਲਈਏ ਜੀ, ਦਿਖਾ ਦਿਓ। ਠੀਕ ਆ, ਆ ਲਓ ਜੀ, ਕਰੋ ਚੈੱਕ। ਠੀਕ ਆ, ਆ ਥੱਲੇ ਬੱਚਾ ਜਿਹੜਾ ਫੀਮੇਲ ਆ, ਕਾਫ ਆ, ਫੀਮੇਲ ਆ, ਬਿਲਕੁਲ ਨਿੱਗਰ ਆ, ਵਜਨ ਵਾਲੀ ਵੈੜ ਆ। ਠੀਕ ਆ ਜੀ, ਤੇ ਕੱਦ ਹਾਈਟ ਵੀ ਜਿਹੜੀ ਪੂਰੀ ਹੈਗੀ ਆ, ਹਵਾਨੇ ਦੀ ਜਿਹੜੀ ਕੁਆਲਿਟੀ ਆ ਬਿਲਕੁਲ ਤੁਹਾਡੇ ਸਾਹਮਣੇ ਆ ਜੀ। ਗੈਪ ਅੰਤਰ ਪੂਰਾ ਹੈਗਾ, ਕੋਈ ਜੋੜ ਕੇ ਥਣ ਨਹੀਂ ਰੱਖੇ ਵੈੜ ਨੇ ਤੇ ਡਿਫਰੈਂਸ ਜਿਹੜਾ ਪੂਰਾ ਹੈਗਾ। ਆਹ ਦੇਖੋ ਜੀ, ਠੀਕ ਆ। ਓਕੇ ਵੀਰ ਗੁਰਪ੍ਰੀਤ, ਕਿੰਨੀ ਡਿਮਾਂਡ ਇਸ ਵੈੜ ਦੀ?
ਇਹਦੀ ਤਿਹੱਤਰ ਹਜ਼ਾਰ ਰੁਪਈਆ।
ਤਿਹੱਤਰ।
ਹਾਂਜੀ।
ਕੋਈ ਮਾਨਤਾਨ ਖੁੱਲੇ ਕਰ ਦਿਆ ਕਰੋ ਵਿੱਚ।
ਨਹੀਂ, ਮਾਨਤਾਨ ਤਾਂ ਬੜਾ ਕਰੀਦਾ।
ਅੱਛਾ ਜੀ, ਕੋਈ ਭੈਣ ਭਰਾ ਆਪਣੇ ਨਾਲ ਜੁੜੇ ਜਿੰਨੇ ਵੀਰ, ਜਿਹੜਾ ਆਉਂਦਾ ਬੜੇ ਪਿਆਰ ਮੁਹੱਬਤ ਨਾਲ ਆਉਂਦਾ ਜੀ।
ਹਾਂਜੀ ਹਾਂ ਜੁੜੇ। ਹਾਂ, ਅੱਗੇ ਵੀ ਜਿੰਨਾ ਵਹਿੜਾਂ ਖੜੀਆਂ ਵੱਡੀਆਂ, ਉਹਨਾਂ ਦਾ ਭਾਵੇਂ ਆਪਾਂ ਨੰਬਰ ਵੀ ਦੇ ਸਕਦੇ ਹਾਂ, ਜੋ ਆਪਾਂ ਕਹਿੰਦੇ ਨਿਕਲਦਾ ਉਹੀ ਹੈ।
ਤੇ ਹਾਂਜੀ, ਹੂੰ, ਬਿਲਕੁਲ ਬਿਲਕੁਲ, ਚਲੋ ਚੰਗੀ ਗੱਲ ਆ ਵੀਰ।
ਹਾਂਜੀ
ਇਸ ਤੋਂ ਬਾਅਦ ਗੁਰਪ੍ਰੀਤ ਵੀਰੇ ਇੱਕ ਅਗਲੀ ਵੈੜ ਆ ਗਈ ਆ, ਠੀਕ ਆ।
ਹਾਂਜੀ।
ਬਰੀਕੀਆਂ ਬਰੂਕੀਆਂ ਬਹੁਤ ਆ, ਪਰ ਹੈ ਸਿੰਗ ਜ਼ਰੂਰ ਹੈਗੇ ਵੈੜ ਦੇ, ਹਨਾ?
ਬਸ ਮਾੜੇ ਜਿਹੇ ਸਿੰਗ ਹੀ ਨਹੀਂ ਤਾਂ ਵਹਿੜ ਤਾਂ ਮੁੱਲ ਹੀ ਕੋਈ ਨਹੀਂ।
ਹਾਂਜੀ ਬਿਲਕੁਲ ਜੀ, ਠੀਕ ਆ।
ਥਣ ਥੁਣ ਬਹੁਤ ਚੰਗਾ ਲੱਗਾ ਇਹਨੂੰ।
ਤੇ ਇਹ ਵੀਰ ਅੱਗੇ ਸੂਆ ਸੂਣ ਵਾਲੀ ਆ,
ਹਾਂ, ਸੂਣ ਵਾਲੀ ਇਹਦੇ ਵਿੱਚ ਨਾ ਅਜੇ ਪੂਰਾ ਹਫਤਾ ਇੱਕ ਪਿਆ ਵਾ।
ਇੱਕ ਹਫ਼ਤਾ ਬਾਕੀ ਆ, ਠੀਕ ਆ।
ਹਾਂ, ਅੱਠ ਦਿਨ ਤਾਂ ਨਾਰਮਲ ਲੈ ਜਾਊਗੀ।
ਥਣ ਥੁਣ ਬੜਾ ਵੈਸੇ ਵਧੀਆ, ਮੱਝਾਂ ਦਾ ਥਣ ਲੱਗਾ ਹਨਾ ਜੀ।
ਹਾਂਜੀ, ਬਹੁਤ ਚੰਗਾ ਥਣ ਲੱਗਾ ਇਹਨੂੰ।
ਆਹ ਦੇਖੋ ਥਣ ਥੁਣ ਦੀ ਕੁਆਲਿਟੀ ਬਹੁਤ ਸੋਹਣੀ ਆ ਦੋਸਤੋ। ਤੇ ਬੇਸ਼ੱਕ ਵੀਰ ਦੱਸ ਦਿੱਤਾ ਹੈਗਾ ਵੀ ਸਿੰਗ ਜ਼ਰੂਰ ਹੈਗੇ ਆ, ਪਰ ਜਿਹੜੀ ਆ ਦੋਸਤੋ ਬਿਲਕੁਲ ਨਿੱਗਰ ਹੈਗੀ ਆ। ਲੇਵੇ ਹਵਾਨੇ ਦੀ ਜਿਹੜੀ ਕੁਆਲਿਟੀ ਆ ਇਹ ਵੀ ਬਿਲਕੁਲ ਨਿੱਗਰ ਆ, ਲੇਵਾ ਵੀ ਨਿੱਗਰ ਆ ਤੇ ਕੰਪੈਕਟ ਜਿਹਾ ਆਰਡਰ ਹੈਗਾ, ਠੀਕ ਹੈ ਜੀ। ਹਜੇ ਹਫਤਾ ਬਿਲਕੁਲ ਲੈ ਕੇ ਜਾਂਦੀ ਆ। ਥਣ ਥੁਣ ਦਾ ਸਾਈਜ਼ ਜਿਹੜਾ ਹੈਗਾ ਤੁਸੀਂ ਵੇਖ ਸਕਦੇ ਹੋ, ਵਿੱਥਾਂ ਵਿਰਲਾਂ ਚੌਂ ਥਣਾਂ ਦੀਆਂ ਆ ਬਿਲਕੁਲ ਤੁਹਾਡੇ ਸਾਹਮਣੇ।
ਥਣ ਤਾਂ ਮੱਝ ਵਾਲਾ ਲੱਗਾ।
ਹਾਂਜੀ, ਤੋਰ ਦਈਏ ਜੀ। ਹਾਂਜੀ ਠੀਕ ਆ। ਸੂਆ ਦੂਜਾ ਦੱਸਿਆ ਹੈ ਨਾ ਜੀ, ਦੂਜੇ ਸੂਏ ਸੂਣੀ ਆ, ਠੀਕ ਆ।
ਹਾਂਜੀ, ਦੂਜੇ ਸੂਏ ਆ।
ਦੂਜੇ ਸੂਏ ਸੂਣੀ ਆ ਦੋਸਤੋ। ਕੱਦ ਜਿਹੜੀ ਹਾਈਟ ਦੀ ਗੱਲ ਕਰੀਏ ਤੇ ਪੂਰੀ ਆ ਹਾਈਟ ਇਸ ਵੈੜ ਦੀ ਵੀ, ਠੀਕ ਆ। ਕੋਈ ਛੋਟੀ ਜਿਹੀ ਨਹੀਂ ਹੈਗੀ, ਮੀਡੀਅਮ ਤੋਂ ਪਲੱਸ ਤੁਸੀਂ ਤਾਂ ਨੂੰ ਜਿੰਨੀ ਮਰਜ਼ੀ ਮੰਨ ਸਕਦੇ ਹੋ, ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ। ਤੇ ਬਿਲਕੁਲ ਨਵੀਂ ਵੈੜ ਆਪਾਂ ਕਹਿ ਸਕਦੇ ਹਾਂ ਵੀ ਹੈ ਦੂਜੇ ਸੂਏ ਆ। ਬਾਕੀ ਹਵਾਨਾ ਤੁਸੀਂ ਵੇਖੋਗੇ, ਥਣ ਥੁਣ ਬਹੁਤ ਜ਼ਿਆਦਾ ਸੋਹਣਾ।
ਨਾੜਾਂ ਬੜੀਆਂ ਤੇ
ਹੂੰ, ਆ ਕਰੋ ਚੈੱਕ ਜੀ।
ਠੀਕ ਆ ਵੀਰ ਗੁਰਪ੍ਰੀਤ, ਕਿੰਨਾ ਹੀ ਡਿਮਾਂਡ ਹੈ ਇਸ ਵੈੜ ਦੀ ਫਿਰ?
ਇਹਦਾ ਜੀ ਛਿਆਹਠ ਹਜ਼ਾਰ ਰੁਪਈਆ।
ਛਿਆਹਠ ਹਜ਼ਾਰ।
ਹਾਂ, ਵਿੱਚੋਂ ਮਾਨਤਾਨ ਕਰਾਂਗੇ ਇਹਦੇ।
ਠੀਕ ਹੈ, ਛਿਆਹਠ ਦੇ ਵਿੱਚੋਂ ਜੀ।
ਤੇਈ ਲੀਟਰ ਦਿੱਤਾ ਨਾ ਪਹਿਲੇ ਸੂਏ ਦੁੱਧ।
ਅੱਛਾ ਜੀ, ਤਾਂ ਮਿਲਕ ਵਾਲੀ ਕਪੈਸਿਟੀ ਵਾਲੀ ਚੰਗੀ ਬੈੜ ਜਾਪਦੀ ਜੀ ਵੈਸੇ ਤੇ।
ਹਾਂਜੀ, ਮੈਂ ਨਾ ਜਿੰਨੇ ਘਰ ਰੱਖਣੀ ਉਹਦਾ ਯਾਦ ਕਰੂਗਾ ਜਿੱਦਣ ਸੂਈ।
ਹੂੰ ਬਿਲਕੁਲ ਜੀ।
ਹਾਂ,
ਆ ਲਓ ਜੀ।
ਬੜੀਆਂ ਜ਼ਿਆਦੀਆਂ।
ਹਾਂ, ਢਿੱਲ ਢੁੱਲ ਹੈਗੀ ਹੈ ਜਾਂ ਹਫਤਾ ਸੁੰਦੀ ਨਹੀਂ ਹੈ ਨਾ ਜੀ?
ਹਾਂ ਜੀ, ਨਹੀਂ ਅੱਠ ਦਿਨ ਤਾਂ ਪੱਕੇ ਪਏ ਆ ਨਾ ਦਿਨਾਂ ਦੇ ਵਿੱਚ ਪੂਰੇ ਹੋਣ ਦੇ ਵਿੱਚ।
ਠੀਕ ਹੈ ਜੀ,
ਹਾਂ, ਉੱਤੇ ਲੈ ਜੇ ਦੋ ਦਿਨ ਤੇ ਉਹ ਵੱਖਰੀ ਗੱਲ ਹੈ।
ਠੀਕ ਹੈ ਜੀ। ਛਿਆਹਠ ਹਜ਼ਾਰ ਦੀ ਹੈ ਨਾ ਜੀ।
ਛਿਆਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਕਰਦਾ।
ਹੂੰ ਛਿਆਹਠ ਹਜ਼ਾਰ ਦੇ ਵਿੱਚੋਂ ਜਿਹੜਾ ਦੋਸਤੋ ਮਾਨਤਨ ਹੋ ਜਾਊਗਾ ਵੈੜ।
ਤੇ ਦੁੱਧ ਇਹਨੇ ਅੱਸੀ ਹਜ਼ਾਰ ਵਾਲੀਆਂ ਤੋਂ ਵੀ ਜ਼ਿਆਦਾ ਦੇਣਾ।
ਹਾਂ, ਨਾਰਮਲੀ ਇੱਕ ਗੱਲ ਕਰ ਲਈਏ ਤੇ ਵੀਹ ਤੋਂ ਪਲੱਸ ਤਾਂ ਚੱਲਣਾ ਚਾਹੂ ਚਾਹੀਦਾ ਇਹਨੂੰ ਵੈਸੇ ਨਾਰਮਲ।
ਨਾਰਮਲੀ ਪੱਚੀ ਪਲੱਸ ਜਾਊਗੀ, ਚਲੋ ਤੁਸੀਂ ਨਾਰਮਲ ਵੀ ਗਿਣੋ, ਗਰਮੀ ਦੇ ਦਿਨ ਹੋਣੇ, ਵੀਹ ਤੋਂ ਤਾਂ ਆਰਾਮ ਨਾਲ ਹੀ ਜਾਣਾ।
ਹੂੰ ਬਿਲਕੁਲ ਜੀ। ਤੇ ਜ਼ਰੂਰ ਤੁਸੀਂ ਦੋਸਤੋ ਖਰੀਦ ਸਕਦੇ ਹੋ, ਵੈੜਾਂ ਹਰ ਵਾਰ ਦੀ ਤਰ੍ਹਾਂ ਬਹੁਤ ਵਧੀਆ ਨੇ। ਬਾਕੀ ਤਸੱਲੀਆਂ ਜਿਹੜੀਆਂ ਤੁਸੀਂ ਘਰ ਵਿਜ਼ਿਟ ਕਰਕੇ ਆਪ ਵੀ ਕਰ ਲਿਓ।
ਤੇ ਚੂੜ ਇਹਨਾਂ ਦੋਨੋਂ ਨੂੰ ਨਹੀਂ ਚਪਾਈਦਾ, ਉਸ ਤਰ੍ਹਾਂ ਚਵਾਈ ਕਰੀਦੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਤੇ ਚਲੋ ਠੀਕ ਹੈ। ਬਾਕੀ ਸੀਲ ਪਸ਼ੂ ਦਾ ਚਲੋ ਇਹਨਾਂ ਹੁੰਦਾ ਵੀ ਕੋਈ ਲੱਤ ਛੱਡ ਨਹੀਂ ਮਾਰਦਾ, ਤੇ ਕਈ ਵਾਰ ਪਸ਼ੂ ਕੋਈ ਆਨਾਕਾਨੀ ਕਰਦੇ, ਚਲੋ ਉਹਨਾਂ ਵਹਿੜਾਂ ਨੂੰ ਕੋਈ ਨਾ ਜੂਟ ਵੀ ਪਾਉਣੇ ਪੈਂਦੇ ਆ।
ਲੱਤ ਛੱਡ ਨਹੀਂ ਮਾਰਦਾ, ਆ ਪਾਉਣੇ ਪੈਂਦੇ।
ਚਲੋ ਵਧੀਆ ਹੈਗੀ ਹੈ ਗੱਲਬਾਤ, ਜੇਕਰ ਜੂਟ ਨਹੀਂ ਪਾਉਂਦੇ, ਸੀਲ ਸਾਊ ਪਸ਼ੂ ਆ। ਤੇ ਇੱਕ ਜਿਹੜੀ ਆ ਦੋਸਤੋ ਨੀਲੀ ਰਾਵੀ ਦੇ ਵਿੱਚ ਇੱਕ ਮੱਝ ਆ ਵੀਰ ਦੇ ਕੋਲ, ਠੀਕ ਹੈ ਜੀ, ਇਹ ਵੀ ਵਿਕਾਊ ਆ, ਥੱਲੇ ਬੱਚਾ, ਇਹ ਵੀ ਬਹੁਤ ਸੋਹਣੀ ਕੱਟੀ ਵੀ ਚੰਗੀ ਸੋਹਣੀ ਪਾਈ ਹੈ ਇਸ ਮੱਝ ਨੇ। ਵੀਰ ਗੁਰਪ੍ਰੀਤ, ਕੀ ਡਿਮਾਂਡ ਇਸ ਮੱਝ ਦੀ?
ਇਹ ਡਿਮਾਂਡ ਜਿੰਨੀ ਮਰਜ਼ੀ ਕਰ ਦਈਏ, ਅੱਸੀ ਹਜ਼ਾਰ ਰੁਪਈਏ ਦੀ ਦੇਣੀ, ਪਹਿਲੇ ਸੂਏ ਸੂਈ।
ਹਾਂਜੀ, ਪਹਿਲੇ ਨੇ ਇਹ ਹੈ ਪਹਿਲੇ ਸੂਬੇ ਜੀ।
ਹਾਂਜੀ, ਪਹਿਲੇ ਸੂਏ, ਤੇ ਮਗਰ ਕੱਟੀ ਵੀ ਨੀਲੀ ਰਾਵੀ ਦੀ ਪਿਓਰ।
ਠੀਕ ਆ, ਠੀਕ ਹੈ ਜੀ। ਤੇ ਦਿਨ ਇਹਨੂੰ ਕਿੰਨੇ ਕੁ ਹੋ ਗਏ ਸੂਈ ਨੂੰ?
ਇਹਨੂੰ ਅੱਜ ਤੀਜਾ ਦਿਨ।
ਤੀਜਾ ਦਿਨ।
ਹਾਂਜੀ,
ਤੇ ਬੌਲੇ 'ਚ ਵੀਰ ਕਿੰਨਾ ਕੁ ਹੁਣ ਜਿਹੜਾ ਕਿਸੇ ਭੈਣ ਭਰਾ ਨੇ ਆ ਕੇ ਚੋ ਲੈਣਾ?
ਸੱਤ ਕਿੱਲੋ ਨੂੰ ਤਾਂ ਕੋਈ ਹੱਥ ਵੀ ਨਾ ਲਾਵੇ।
ਸੱਤ ਲੀਟਰ,
ਹਾਂ, ਤੇ ਅੱਠ ਹੈ ਵਾ ਬਿਲਕੁਲ ਤਿਆਰ ਕੰਡੇ ਵਾਲਾ।
ਮਤਲਬ ਕਿ ਹੈ ਅੱਠ।
ਹਾਂ, ਤੇ ਚਵਾਈ ਗਾਵਾਂ ਨਾਲੋਂ ਵੱਧ ਲੱਗੀ ਜਾਂਦੀ,
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਦੋਸਤੋ, ਆਹ ਫੇਸ ਕੁਆਲਿਟੀ ਚੈੱਕ ਕਰੋ, ਠੀਕ ਆ। ਰੇਟ ਭਾਅ ਪੜਤਾ ਆਪਾਂ ਸਟਾਰਟਿੰਗ ਤੋਂ ਵੀਰ ਤੋਂ ਪੁੱਛ ਲਿਆ, ਕਿਉਂਕਿ ਹੈ ਨਾ ਵੀ ਵੀਰਾਂ ਦੀ ਇੱਕ ਇੱਛਾ ਹੁੰਦੀ ਹੈ ਵੀ ਰੇਟ ਪਹਿਲਾਂ ਵੀਰ ਦੱਸ ਦਿਆ ਕਰੋ, ਤੇ ਰੇਟ ਆਪਾਂ ਦੱਸਤਾ। ਤੇ ਚੰਗੀ ਲੱਗੂਗੀ, ਮਨ ਨੂੰ ਪਸੰਦ ਆਈ ਤੇ ਜ਼ਰੂਰ ਤੁਸੀਂ ਕੰਟੈਕਟ ਕਰਿਓ। ਪਿੱਛੇ ਬੱਚਾ ਜਿਹੜਾ ਹੈਗਾ ਉਹ ਵੀ ਸੋਹਣੀ, ਮਗਰ ਜਿਹੜੀ ਕੱਟੀ ਫੀਮੇਲ ਕਾਫ ਆ, ਠੀਕ ਆ ਜੀ। ਤੇ ਨਿਸ਼ਾਨ ਮਾਰਕਿੰਗ ਜਿਹੜੀ ਆ ਕੱਟੀ ਦੀ ਵੀ ਬਿਲਕੁਲ ਇਹਨੂੰ ਬਿਨ ਜਿਹੜੀ ਆਪਣੀ ਮਦਰ ਦੇ ਉੱਪਰ ਆ। ਆ ਕਰੋ ਚੈੱਕ। ਅੱਠ ਸੱਤ ਅੱਠ ਸੱਤ ਲੀਟਰ ਜਿਹੜਾ ਦੋਸਤੋ ਅੱਜ ਤੀਜੇ ਦਿਨ ਦੀ ਸੂਈ ਦਾ ਜਿਹੜਾ ਬਿਲਕੁਲ ਬੌਲਾ ਤੁਸੀਂ ਮੰਨ ਕੇ ਇਹ ਝੋਟੀ ਲੈ ਕੇ ਜਾ ਸਕਦੇ ਹੋ। ਬਿਲਕੁਲ ਬਰੀਕ ਚਮੜੀ, ਇੱਕ ਆਪਾਂ ਕਹਾਂਗੇ ਜਿਵੇਂ ਕਾਗਜ਼ ਜਾਂ ਗੰਢੇ ਦੇ ਛਿਲਕ ਜੀ ਆਪਾਂ ਕਹਾਂਗੇ ਵੀ ਉਹੋ ਜਿਹੀ ਚਮੜੀ ਹੈਗੀ ਆ, ਠੀਕ ਹੈ ਜੀ। ਆਹ ਪਿੱਠ ਪੁੱਠਾ ਵੇਖੋ ਜੀ।
ਪੂਰੀ ਬਣ ਜਾਂਦੀ ਸ਼ਾਮ।
ਹਾਂਜੀ, ਟਾਈਮ ਦੇ ਹਿਸਾਬ ਨਾਲ ਦੋਸਤੋ ਟਾਈਮ ਹਜੇ ਡੇਢ ਕੁ ਵਜੇ ਦਾ, ਮੈਂ ਇੱਕ ਵਾਰੀ ਫਿਰ ਕਨਫਰਮ ਕਰਾ ਦਿੰਦਾ ਵੀ ਡੇਢ ਵਜੇ ਹਜੇ ਦੁਪਹਿਰ ਦਾ ਸਮਾਂ ਹੈਗਾ। ਬਾਕੀ ਆਹ ਥਣ ਤੁਹਾਨੂੰ ਵੇਖੋ ਜੀ, ਠੀਕ ਆ, ਬਿਲਕੁਲ ਮੁੱਠੀ ਵਾਲਾ ਥਣ ਤੇ ਚਵਾਈ ਜਿਹੜੀ ਆ ਦੋਸਤੋ ਤੁਸੀਂ ਵਧੀਆ ਕਰ ਸਕਦੇ ਹੋ ਜੇ ਇਹੋ ਜਿਹੇ ਥਣ, ਇਹੋ ਜਿਹਾ ਥਣ ਜੇਕਰ ਲੱਗਾ ਹੋਵੇ। ਤੇ ਵੀਰ ਚਵਾਈ ਬਿਲਕੁਲ ਹੈ ਤਾਂ ਪੋਲੀ ਆ,
ਬਿਲਕੁਲ ਗਾਵਾਂ ਵਾਲੀ ਚਵਾਈ ਭੋਲੀ।
ਪੋਲੀ ਚਵਾਈ ਹੈ, ਕੋਈ ਭੂਰ ਛੱਟਾ ਤੇ ਕੋਈ ਨਾਂ ਦੀ ਚੀਜ਼ ਹੈਗੀ ਨਹੀਂ ਗੀ।
ਹਾਂਜੀ, ਮੈਂ ਨਾ ਨਾ ਹੈ ਨਹੀਂ।
ਠੀਕ ਹੈ ਜੀ। ਬਾਕੀ ਦੋਸਤੋ ਤੁਸੀਂ ਤਸੱਲੀ ਕਰ ਲੈਣੀ ਹੁੰਦੀ ਹੈ, ਮੇਰਾ ਕੰਮ ਹੁੰਦਾ ਵੀ ਓਨਰ ਤੋਂ ਮਾਲਕ ਤੋਂ ਜਿੰਨੀ ਵੀ ਹੋ ਜੇ ਚੀਜ਼ ਪੁੱਛ ਲਵਾਂ।
ਤੀ ਤੀਜੇ ਦਿਨ ਥੱਲੇ ਬੌਲਾ ਅੱਠ ਲੀਟਰ ਆ, ਬਾਰਾਂ ਲੀਟਰ ਝੋਟੀ ਆਰਾਮ ਨਾਲ ਦੁੱਧ ਕੱਢੂਗੀ।
ਠੀਕ ਹੈ ਜੀ।
ਠੀਕ ਆ,
ਕਿਉਂਕਿ ਇਹਦੀ ਮਾਂ ਸੋਲਾਂ ਸਤਾਰਾਂ ਲੀਟਰ ਦੁੱਧ ਦਿੰਦੀ।
ਠੀਕ ਹੈ ਜੀ।
ਹਾਂਜੀ
ਖੋਲ੍ਹ ਕੇ ਇਹ ਵੀ ਦਿਖਾਓ ਜੀ। ਓਕੇ, ਆਹ ਦੇਖੋ ਜੀ, ਠੀਕ ਆ, ਚਾਲ ਢਾਲ ਦੇਖੋ ਜੀ ਝੋਟੀ ਦੀ ਤੇ ਪਿੱਠ ਪੁੱਠਾ ਵੇਖੋ। ਆ ਮੈਂ ਪਹਿਲਾਂ ਜ਼ਿਕਰ ਕਰਤਾ, ਬਿਲਕੁਲ ਬਰੀਕ ਜੀ ਚਮੜੀ ਆ, ਬੱਗੀ ਮੋਛਾ ਦੋਸਤੋ, ਮੱਥਾ ਬੱਲਾ, ਠੀਕ ਆ ਜੀ, ਮਗਰਲੇ ਪੈਰ ਧੋਤੇ ਆ ਤੇ ਅੱਖਾਂ ਜਿਹੜੀਆਂ ਦੋਸਤੋ ਬਿੱਲੀਆਂ ਹੈਗੀਆਂ, ਠੀਕ ਆ। ਹਾਈਟ ਜਿਹੜੀ ਆ ਤੁਸੀਂ ਮੀਡੀਅਮ ਤੋਂ ਬੇਸ਼ੱਕ ਵੱਧ ਮੰਨ ਸਕਦੇ ਹੋ, ਮੀਡੀਅਮ ਤੋਂ ਪਲੱਸ ਹਾਈਟ ਤੁਸੀਂ ਜਿਹੜੀ ਮੰਨ ਕੇ ਇਹ ਜਿਹੜੀ ਆ ਝੋਟੀ ਲੈ ਕੇ ਜਾ ਸਕਦੇ, ਠੀਕ ਆ।
ਰਾਜਵੀਰ, ਇੱਕ ਹੋਰ ਗੱਲ, ਜੇ ਇਹਦੀ ਕੋਈ ਮਾਂ ਮਦਰ ਵੇਖਣੀ ਚਾਹਵੇ ਉਹ ਵੀ ਵਿਖਾ ਸਕਦੇ ਆਪਾਂ।
ਇਹਦੀ ਮਦਰ ਵੀ ਹੈਗੀ ਹੈ ਜੀ, ਰਿਸ਼ਤੇਦਾਰੀ ਚੋਂ ਆਈ ਆਪਣੇ ਕੋਲ।
ਤੇ ਹਾਂਜੀ, ਆਪਾਂ ਰਿਸ਼ਤੇਦਾਰਾਂ ਤੋਂ ਲਈ। ਹਾਂਜੀ, ਆਪਾਂ ਵਿਖਾ ਸਕਦੇ ਹਾਂ ਇਹਦੀ ਮਾਂ।
ਮਦਰ ਵੀ ਮਤਲਬ ਕਿ ਹੈ ਨੀਲੀ ਰਾਵੀ ਦੇ ਵਿੱਚ ਹੀ ਸੀ।
ਹਾਂ, ਨੀਲੀ ਰਾਵੀ ਦੇ ਵਿੱਚ ਹੀ।
ਕਿੰਨੇ ਕੁ ਮਿਲਕਿੰਗ ਤੇ ਚੱਲੀ ਇਹਦੀ ਮਦਰ
ਉਹ ਤਾਂ ਸੋਲਾਂ ਸਤਾਰਾਂ, ਸਤਾਰਾਂ ਅਠਾਰਾਂ ਸੋਲਾਂ ਨੋਰਮਲ।
ਹੈਗੀ?
ਹਾਂ
ਵੈਸੇ ਆਪਣੇ ਕਿਸੇ ਭੈਣ ਭਰਾ ਨੂੰ ਜੇਕਰ ਵੀਰ ਕਿਸੇ ਨੂੰ ਪਸੰਦ ਆ ਜਾਂਦੀ ਆ, ਉਹ ਜਾ ਕੇ ਵੇਖ ਸਕਦਾ ਹੈ, ਨੇੜੇ ਹੀ ਹੈ ਨਾ ਇੱਥੋਂ ਦੋ ਚਾਰ ਕਿਲੋਮੀਟਰ ਹੀ, ਚਾਰ ਕਿਲੋਮੀਟਰ।
ਹਾਂਜੀ ਹਾਂ, ਵੇਖ ਸਕਦਾ ਵਾ, ਨੇੜੇ ਹੀ ਆ ਇੱਥੋਂ ਸਾਰਾ ਚਾਰ ਕਿਲੋਮੀਟਰ ਆ। ਹਾਂਜੀ,
ਲਓ ਵੀ ਦੋਸਤੋ, ਇਸ ਦੀ ਮਦਰ ਵੀ ਤੁਸੀਂ ਵੈਰੀਫਾਈ ਕਰਨੀ ਹੈ ਨਾ, ਕਈ ਵਾਰ ਵੀਰਾਂ ਨੂੰ ਹੁੰਦਾ। ਇਸ ਦੀ ਮਦਰ ਵੀ ਦੇਖ ਲਿਓ, ਗਾਂ ਅੱਗੇ ਉਸਦੀ ਇਹ ਜਿਹੜੀ ਦੋਸਤੋ ਬੱਚੀ ਆ ਇਹ ਵੀ ਦੇਖ ਲਿਓ, ਤੇ ਉਸਦੀ ਗਾਂ ਜਿਹੜੀ ਬੱਚੀ ਅੱਗੇ ਨਵੇਂ ਜਨਮ ਦੇ ਵਿੱਚ ਆ, ਆ ਕੱਟੀ ਆ ਮਗਰ, ਸ਼ੌਕੀਨ ਵੀਰਾਂ ਦੇ ਲਈ ਆ, ਤੁਸੀਂ ਖਰੀਦ ਸਕਦੇ ਹੋ। ਮਗਰ ਕੱਟੀ ਵੀ ਬਹੁਤ ਸੋਹਣੀ ਆ, ਠੀਕ ਆ, ਨਿੱਗਰ ਕੱਟੀ ਆ। ਤੇ ਮੁੱਲ ਜਿਹੜਾ ਵੀਰ ਗੁਰਪ੍ਰੀਤ ਪਚਾਸੀ ਹਜ਼ਾਰ ਦੱਸਿਆ ਸੀ,
ਅੱਸੀ ਹਜ਼ਾਰ ਦੀ ਦੇਵਾਂਗੇ। ਹਾਂ ਜਾਂ ਨਾ, ਹਾਂ ਹਾਂ ਜਾਂ ਨਾ ਹੋਣੀ ਮੌਕੇ ਤੇ।
ਅੱਸੀ ਹਜ਼ਾਰ ਦੀ। ਬਾਕੀ ਛੋਟ ਛਾਪਾ ਹੁੰਦਾ ਮੌਕੇ ਤੇ, ਮੌਕੇ ਤੇ ਹੋ ਜਾਊਗਾ, ਠੀਕ ਹੈ,
ਇਹਦੇ ਵਿੱਚੋਂ ਬਿਲਕੁਲ ਆਪਾਂ ਜਾਇਜ਼ ਹੀ ਕਰਤਾ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਇਹ ਵੀਰ ਦੇ ਕੋਲ ਪਸ਼ੂ ਸੀ ਅੱਜ ਤਿੰਨ ਵਹਿੜਾਂ ਤੇ ਇੱਕ ਝੋਟੀ ਆਪਾਂ ਦਿਖਾਈ ਆ। ਨੰਬਰ ਵੀਰ ਆਪਣੇ ਜ਼ਰੂਰ ਦੱਸ ਦਿਓ ਜੀ।
ਨੜਿਨਵੇਂ ਇੱਕ ਸਤਵੰਜਾ ਅੱਸੀ ਸੱਤ ਸਤੱਤਰ ਛਿਹੱਤਰ ਨੌ ਸੱਠ ਉਨਾਹਠ ਅੱਠ ਅਠਤਾਲੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਇਹ ਦੋਨੋਂ ਨੰਬਰ ਦੋਸਤੋ ਆਪਾਂ ਸਕਰੀਨ ਤੇ ਹਮੇਸ਼ਾ ਜਿਹੜੇ ਚੱਲਦੇ ਕਰ ਦਈਦੇ ਆ। ਤੇ ਬਾਕੀ ਵੀਰ ਹੋਣਾ ਦਾ ਜਿਹੜਾ ਫਾਰਮ ਦਾ ਨਾਮ ਹੈ ਲਾਟੀ ਡੇਅਰੀ ਫਾਰਮ ਹੈ ਜੀ, ਠੀਕ ਆ। ਤੇ ਘਰਿਆਲੇ ਤੁਸੀਂ ਵਿਜ਼ਿਟ ਕਰਨੀ ਹੈਗੀ ਆ। ਧਿਗਾਣਾ ਪਿੰਡ ਬਿਲਕੁਲ ਲਾਗੇ ਆ, ਸ਼ਹੀਦ ਪਿੰਡ ਥੋੜ੍ਹੀ ਦੂਰੀ ਤੇ ਆ, ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ। ਤੇ ਬਾਹਰ ਢਾਣੀਆਂ ਦੇ ਉੱਪਰ ਵੀਰ ਹੋਣਾ ਦਾ ਜਿਹੜਾ ਦੋਸਤੋ ਘਰ ਹੈਗਾ ਤੇ ਲਾਟੀ ਡੇਅਰੀ ਫਾਰਮ ਆ। ਵੀਰ ਗੁਰਪ੍ਰੀਤ ਦੇ ਨੰਬਰ ਜਿਹੜੇ ਲਗਾਤਾਰ ਸਕਰੀਨ ਤੇ ਚੱਲ ਰਹੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ, ਠੀਕ ਹੈ ਜੀ। ਐਨੀਮਲ ਜਿਹੜੇ ਆ ਦੋਸਤੋ ਇਸ ਘਰੋਂ ਤੁਹਾਨੂੰ ਦੇਖਣ ਦੇ ਵਿੱਚ ਮਿਲਦੇ ਵੀ ਰਹਿਣਗੇ ਆਉਣ ਵਾਲੇ ਸਮੇਂ ਦੇ ਵਿੱਚ, ਤੇ ਸਮੇਂ-ਸਮੇਂ ਦੇ ਨਾਲ ਤੁਸੀਂ ਜਿਹੜਾ ਕੰਟੈਕਟ ਬਣਾ ਕੇ ਰੱਖ ਸਕਦੇ ਹੋ, ਕਿਉਂਕਿ ਪਸ਼ੂ ਜਿਹੜੇ ਹੈਗੇ ਆ ਡੇਲੀ ਨਿਊ ਅਪਡੇਟ ਜਿਹੜੇ ਆ ਹੁੰਦੇ ਰਹਿੰਦੇ ਆ, ਠੀਕ ਹੈ ਜੀ। ਤੇ ਬਾਕੀ ਚੰਗੀ ਕੁਆਲਿਟੀ ਦੇ ਜਿਹੜੇ ਪਸ਼ੂ ਮਿਲ ਸਕਦੇ ਆ ਤੁਹਾਨੂੰ ਇੱਥੋਂ, ਜਿੱਥੋਂ ਵੀ ਮੈਂ ਦੋਸਤੋ ਖਾਸ ਤੌਰ ਤੇ ਵੀਡੀਓ ਪਾਉਣਾ, ਤਸੱਲੀ ਤੁਸੀਂ ਕਰਨੀ ਹੁੰਦੀ, ਆਪਣਾ ਹੱਕ ਸਮਝ ਕੇ ਪੈਸੇ ਖਰਚ ਕਰਨੇ ਆ, ਹੱਕ ਸਮਝ ਕੇ ਆਪਣੀ ਇੱਕ ਟਾਈਮ ਦੀ ਦੋ ਟਾਈਮ ਦੀ ਚੁਆਈ ਜ਼ਰੂਰ ਕਰ ਲਿਆ ਕਰੋ। ਜਿਹੜਾ ਪਸ਼ੂ ਸੂਣ ਵਾਲਾ ਉਹਨੂੰ ਤਿੱਪ ਕੇ ਤਸੱਲੀ ਕਰ ਲਿਆ ਕਰੋ ਚਾਰ ਚੌਂ ਥਾਨਾਂ ਦੇ ਵਿੱਚੋਂ, ਠੀਕ ਹੈ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।